ਅਲਬਰਟਾ ਸਰਕਾਰ ਵੱਲੋਂ ਮਾਪਿਆਂ ਲਈ ਵਿੱਤੀ ਸਹਾਇਤਾ, ਹੜਤਾਲ ਕਾਰਨ ਬੰਦ ਸਕੂਲਾਂ ਨਾਲ ਪ੍ਰਭਾਵਿਤ ਪਰਿਵਾਰਾਂ ਨੂੰ ਮਿਲੇਗੀ ਮਦਦ। ਦੱਸ ਦਈਏ ਕਿ ਅਲਬਰਟਾ ਸਰਕਾਰ ਨੇ ਹੜਤਾਲ ਕਾਰਨ ਪ੍ਰਭਾਵਿਤ ਹੋ ਰਹੇ ਪਰਿਵਾਰਾਂ ਦੀ ਸਹਾਇਤਾ ਲਈ ਪੋਸਟ ਪ੍ਰੋਗਰਾਮ ਸ਼ੁਰੂ ਕਰ ਦਿੱਤਾ ਹੈ। ਇਹ ਪ੍ਰੋਗਰਾਮ 6 ਅਕਤੂਬਰ ਤੋਂ ਲਾਗੂ ਹੋ ਗਿਆ ਹੈ ਅਤੇ ਅਰਜ਼ੀਆਂ parentspayment.alberta.ca ਤੇ ਭਰੀਆਂ ਜਾ ਰਹੀਆਂ ਨੇ। ਇਹ ਸਹਾਇਤਾ ਉਹਨਾਂ ਮਾਪਿਆਂ ਜਾਂ ਅਭਿਭਾਵਕਾਂ ਲਈ ਹੈ ਜਿਨ੍ਹਾਂ ਦੇ ਬੱਚੇ ਸਰਕਾਰੀ ਕਾਲਥੀਅਨ ਹੜਤਾਲ ਕਰਕੇ ਸਕੂਲ ਨਹੀਂ ਜਾ ਸਕਦੇ। ਪਰਿਵਾਰ ਜੋ ਮਾਪਿਆਂ ਬੱਚਿਆਂ ਦੀ ਦੇਖਭਾਲ ਲਈ ਅਤਿਰਿਕਤ ਖਰਚੇ ਨਹੀਂ ਝੱਲ ਸਕਦੇ, ਉਹ ਹਰ ਬੱਚੇ ਲਈ ਹੁਣ ਹਫ਼ਤੇ ਦੇ $30 ਤੱਕ ਸਹਾਇਤਾ ਦੇ ਸਕਦੇ ਨੇ, ਜੋ ਕਿ ਹੁਣ ਹਫ਼ਤੇ ਲਈ $300 ਬਣਾਈ ਗਈ ਹੈ। ਜੇਕਰ ਬੱਚਾ FSCD ਜਾਂ ਯਾਨੀ ਕਿ Family Support of Children with Disabilities Program ਦਾ ਹਿੱਸਾ ਹੈ, ਤਾਂ ਉਮਰ ਅਨੁਸਾਰ 12 ਸਾਲ ਦਾ ਘੱਟ ਉਮਰ ਦੇ ਬੱਚੇ ਨੂੰ $30 ਪ੍ਰਤੀ ਦਿਨ ਅਤੇ 13 ਤੋਂ 17 ਸਾਲ ਦੇ ਬੱਚੇ ਲਈ $60 ਪ੍ਰਤੀ ਦਿਨ ਮਿਲੇਗਾ। ਪਹਿਲਾਂ ਅਧਿਕਾਰੀ 31 ਅਕਤੂਬਰ 2025 ਦੀ ਇਸ ਦੇ ਵਿੱਚ ਮਿਲ ਸਕਦਾ ਹੈ। ਦੱਸ ਦਈਏ ਕਿ ਮਾਪਿਆਂ ਦਾ alberta.ca ਉੱਤੇ ਅਕਾਊਂਟ ਹੋਣਾ ਲਾਜ਼ਮੀ ਕਰ ਦਿੱਤਾ ਹੈ। ਯੋਗਤਾ ਲਈ ਮਾਪਿਆਂ ਦੇ ਪਰਿਵਾਰ ਅਤੇ ਇਸ ਦੇ ਨਾਲ ਹੀ ਦੱਸ ਦਈਏ ਕਿ FSCD ਜਾਣਕਾਰੀ ਦੇਣੀ ਪਵੇਗੀ, ਪਰ ਹੋਰ ਵਧੇਰੇ ਜਾਣਕਾਰੀ ਲਈ ਦਸਤਾਵੇਜ਼ ਵੀ ਲੋੜ ਪੈ ਸਕਦੀ ਹੈ। ਇਹ ਮਦਦ ਟੈਕਸਯੋਗ ਨਹੀਂ ਹੈ ਅਤੇ ਨਾ ਹੀ ਇਸ ਨੂੰ ਵਪਾਰ ਕਰਨ ਦੀ ਲੋੜ ਹੈ। ਇਸ ਵਿੱਤੀ ਸਹਾਇਤਾ ਸਿੱਧਾ ਬੱਚਿਆਂ ਲਈ ਦਿੱਤੀ ਗਈ ਹੈ, ਜਿਸ ਵਿੱਚ ਮਾਪਿਆਂ ਦੀ ਵੀ ਕਈ ਹੱਦ ਤੱਕ ਸਹਾਇਤਾ ਹੁੰਦੀ ਹੈ। ਅਲਬਰਟਾ ਸਰਕਾਰ ਵੱਲੋਂ ਦਿੱਤੀ ਗਈ ਸਹਾਇਤਾ ਹੜਤਾਲ ਦੌਰਾਨ ਬੱਚਿਆਂ ਨੂੰ ਸੰਭਾਲ ਵਿੱਚ ਪਰਿਵਾਰ ਉੱਤੇ ਆ ਰਹੇ ਆਰਥਿਕ ਬੋਝ ਨੂੰ ਘਟਾਉਣ ਲਈ ਵੀ ਕੀਤੀ ਜਾ ਰਹੀ ਹੈ।